ਹਾਂਜੀ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Nishu Deshwal ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਆਪਣੇ ਨਾਲ ਕਿੱਡੀ ਹੀ ਮੰਦਭਾਗੀ ਘਟਨਾ ਹੋ ਚੁੱਕੀ ਹੈ, ਜੋ ਕਿ ਆਪਣੇ ਸਭ ਤੇ ਹੀ ਬਹੁਤ ਹੀ ਪ੍ਰਭਾਵਿਤ ਅਸਰ ਪਿਆ ਹੈ ਵੀਡੀਓ ਨੂੰ ਦੇਖ ਕੇ ਕਿ ਇੱਕ ਨੌਜਵਾਨ ਮੁੰਡਾ ਟਰੈਕਟਰ ਦੇ ਥੱਲੇ ਆ ਕੇ ਆਪਣੀ ਜਾਨ ਦੇ ਦਿੰਦਾ ਹੈ, ਜੋ ਕਿ ਆਪਣੇ ਲਈ ਬਹੁਤ ਹੀ ਅਫਸੋਸ ਦੀ ਗੱਲ ਹੈ। ਜਿੱਦਾਂ ਕਿ ਆਪਣੇ ਦੇ ਵਿੱਚ Nishu Deshwal ਕੱਲ੍ਹ ਤੀਕਰ ਟੋਚਨ ਸਟੰਟਬਾਜ਼ੀ ਕਰਦਾ ਹੋਇਆ ਨਜ਼ਰ ਆਉਂਦਾ ਸੀ। ਅਕਸਰ ਦੋਸਤੋ, ਆਪਾਂ ਜਿੱਦਾਂ ਕਿ ਸਭ ਨੂੰ ਦੇਖਦੇ ਹਾਂ ਕਿ ਆਪਣੀ ਮਸ਼ੀਨਰੀ ਨੂੰ ਹਰ ਕੋਈ ਬਾਪ ਮੰਨ ਕੇ ਰੱਖਦਾ ਹੀ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਹੈ, Nishu Deshwal ਵੀ ਆਪਣੇ ਭਰਾਵਾਂ ਵਰਗਾ ਮੰਨਦਾ ਸੀ ਤੇ ਪਰ ਦੋਸਤੋ, ਅੱਜ ਕੱਲ੍ਹ ਭਰਾ ਨੇ ਹੀ ਆਪਣੇ ਭਰਾ ਦੀ ਜਾਨ ਲੈ ਲਈ। ਇਸ ਬਾਰੇ ਦੋਸਤੋ, Lucky goldsmith ਤੇ happygoldsmith ਨੇ ਵੀ ਸਟੋਰੀਆਂ ਲਾਈਆਂ ਤੇ ਉਸ ਬਾਰੇ ਲਿਖਿਆ ਬਿਗ ਲੋਸ। Happy goldsmith ਨੇ ਪੁਰਾਣੀ ਵੀਡੀਓ ਵੀ ਸ਼ੇਅਰ ਕੀਤੀ, ਜਿਹਦੇ ਵਿੱਚ ਉਹ ਵਿਆਹ ਤੇ ਗਿਆ ਸੀ। ਆਓ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ ਹਾਂ।
ਹਰ ਅੱਖ ਚੋਂ ਅੱਜ ਵਗਣ ਕਰਾਰਾਂ, ਤੂੰ ਜਿੰਨਾ ਦਾ ਸੀ ਦਰਦੀ, ਮੌਤ ਕਿਸੇ ਨਾਲ ਕਿੱਥੋਂ ਝੱਲਿਆ, ਕਰਦੀ ਦੱਸ ਹਮਦਰਦੀ। ਹਰ ਅੱਖ ਚੋਂ ਅੱਜ ਵਗਣ ਕਰਾਰਾਂ।
ਨਾਲ ਦੋਸਤੋ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਤੇ ਮਿਲਦੇ ਅਗਲੀ ਵੀਡੀਓ ਦੇ ਨਾਲ।